ਬਿੱਲੀਆਂ ਦੀ ਮਿਆਉ ਮਿਆਉ ਤੇ ਗੜਕਾ ਸ਼ੇਰ ਦਹਾੜਾਂ ਦਾ, ਓਏ ਸੰਤਾਂ ਦੇ ਨਾਲ ਵੈਰ ਖੌਰੇ ਸੀ ਕੀ ਸਰਕਾਰਾਂ ਦਾ। ਓਏ ਬਿੱਲੀਆਂ ਦੀ ਮਿਆਉ ਮਿਆਉ ਤੇ ਗੜਕਾ ਸ਼ੇਰ ਦਹਾੜਾਂ ਦਾ, ਓਏ ਸੰਤਾਂ ਦੇ ਨਾਲ ਵੈਰ ਖੌਰੇ ਸੀ ਕੀ ਸਰਕਾਰਾਂ ਦਾ। ਰੌਕਟ ਤੱਕ ਤੱਕ ਹੱਸਦੇ ਉੱਡਦੇ ਭਰੇ ਪਕਾਨੇ ਨੂੰ, ਓਏ ਉੱਡਦੇ ਭਰੇ ਪਕਾਨੇ ਨੂੰ। ਆ ਬੰਦੇ ਬੰਬ ਪੁਰਾਣੇ ਸੰਦ ਛੇੜਦੇ ਵਖ਼ਤ ਜ਼ਮਾਨੇ ਨੂੰ, ਆ ਬੰਦੇ ਬੰਬ ਪੁਰਾਣੇ ਸੰਦ ਛੇੜਦੇ ਵਖ਼ਤ ਜ਼ਮਾਨੇ ਨੂੰ। ਕਹਿੰਦਾ, ਓਏ ਹਸ਼ਰ ਸੁਣਾਇਓ ਬੱਚਿਆਂ ਨੂੰ ਬਦਮਾਸ਼ ਵਿਚਾਰੇ ਦਾ, ਓਏ ਥੱਪੜ ਜਿਸ ਤੇ ਵਰਿਆ ਸੀ ਜਗਤਾਰ ਹਵਾਰੇ ਦਾ। ਓਏ ਹਸ਼ਰ ਸੁਣਾਇਓ ਬੱਚਿਆਂ ਨੂੰ ਬਦਮਾਸ਼ ਵਿਚਾਰੇ ਦਾ, ਓਏ ਥੱਪੜ ਜਿਸ ਤੇ ਵਰਿਆ ਸੀ ਜਗਤਾਰ ਹਵਾਰੇ ਦਾ। ਓਏ ਹੱਥ ਕੜੀਆਂ ਕਿਉਂ ਰੋਕਣ ਮਰਦਾਂ ਦੇ ਨਜ਼ਰਾਨੇ ਨੂੰ, ਓਏ ਮਰਦਾਂ ਦੇ ਨਜ਼ਰਾਨੇ ਨੂੰ। ਆ ਬੰਦੇ ਬੰਬ ਪੁਰਾਣੇ ਸੰਦ ਛੇੜਦੇ ਵਖ਼ਤ ਜ਼ਮਾਨੇ ਨੂੰ, ਆ ਬੰਦੇ ਬੰਬ ਪੁਰਾਣੇ ਸੰਦ ਛੇੜਦੇ ਵਖ਼ਤ ਜ਼ਮਾਨੇ ਨੂੰ। ਠੀਕ ਹੈ ਜੀ।